ਸ਼੍ਰੋਮਣੀ Akali Dal ਦੇ ਪ੍ਰਧਾਨ Sukhbir ਸਿੰਘ Badal ਇੱਕ ਵਾਰ ਫਿਰ ਚਰਚਾ ਦਾ ਵਿਸ਼ਾ ਬਣ ਗਏ ਨੇ। 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ ਸ਼੍ਰੋਮਣੀ Akali Dal ਦੇ ਪ੍ਰਧਾਨ Sukhbir ਸਿੰਘ Badal ਗਾਹੇ ਬਗਾਹੇ ਪੰਜਾਬ ਦੇ ਹਰ ਹਲਕੇ ਦੇ ਵਿੱਚ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ ਵੱਡੇ ਪੱਧਰ ਤੇ ਤਿਆਰੀਆਂ ਕਰ ਰਹੇ ਨੇ। ਕੀ ਕੌਮ, ਕੀ ਪੰਥ, ਕੀ ਸਿੱਖ ਭਾਈਚਾਰਾ ਫਿਰ ਆਪਣੀਆਂ ਮੁਹਾਰਾਂ ਸ਼੍ਰੋਮਣੀ Akali Dal ਵੱਲ ਮੋੜੇਗਾ? ਸ਼੍ਰੋਮਣੀ Akali Dal ਨੂੰ ਭਾਜੜਾਂ ਪਈਆਂ 2017 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। 2017 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸ਼੍ਰੋਮਣੀ Akali Dal ਬੁਰੀ ਤਰ੍ਹਾਂ ਹਾਰੀ ਤੇ ਫਿਰ ਸ਼੍ਰੋਮਣੀ Akali Dal ਦਾ ਜਲੂਸ ਨਿਕਲਿਆ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। 117 ਹਲਕਿਆਂ ਦੇ ਵਿੱਚੋਂ ਸਿਰਫ ਸ਼੍ਰੋਮਣੀ Akali Dal ਦੇ ਤਿੰਨ ਉਮੀਦਵਾਰ ਜਿੱਤੇ, ਜਿਹਦੇ ਵਿੱਚੋਂ ਬਿਕਰਮ ਮਜੀਠੀਆ ਦੀ ਧਰਮ ਪਤਨੀ ਗਨੀਵ ਕੌਰ ਮਜੀਠੀਆ, ਹਲਕਾ ਦਾਖਾ ਤੋਂ ਮਨਪ੍ਰੀਤ ਇਆਲੀ, ਹਲਕਾ ਬੰਗਾ ਤੋਂ ਡਾਕਟਰ ਸੁਖਵਿੰਦਰ ਜਿੱਤੇ, ਜਿਸ ਨੂੰ ਸੁੱਖੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਜਿਹੜੇ ਕਿ ਹੁਣ ਆਮ ਆਦਮੀ ਪਾਰਟੀ ਦਾ ਹਿੱਸਾ ਨੇ। ਮਨਪ੍ਰੀਤ ਇਆਲੀ ਜਿਹੜੇ ਨੇ, ਉਹ ਹੁਣ ਆਜ਼ਾਦ ਨੇ ਇੱਕ ਹਿਸਾਬ ਦੇ ਨਾਲ ਵੇਖੀਏ ਤੇ। ਕਿਉਂ ਆਜ਼ਾਦ ਨੇ? ਉਹ ਕਹਿੰਦੇ ਨੇ, ਨਾ ਮੈਂ ਨਵੀਂ ਸ਼੍ਰੋਮਣੀ Akali Dal ਦੇ ਨਾਲ, ਨਾ ਮੈਂ ਪੁਰਾਣੀ Akali Dal ਦੇ ਨਾਲ, ਮੈਂ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਕੰਮ ਕਰਾਂਗਾ। ਤੇ ਉਸ ਦਾ ਨਤੀਜਾ ਉਸ ਨੂੰ ਮਿਲਿਆ ਵੀ, ਲੋਕਾਂ ਨੇ ਪਿਆਰ ਦਿੱਤਾ। ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਮਨਪ੍ਰੀਤ ਇਆਲੀ ਨੂੰ, ਮਨਪ੍ਰੀਤ ਇਆਲੀ ਦੇ ਵਿਰੁੱਧ Sukhbir ਸਿੰਘ Badal ਭੜਕੇ, ਅੱਗ ਵਾਂਗੂ ਵਰੇ, ਇੰਨੇ ਕੁ ਇਲਜ਼ਾਮ ਲਗਾਏ ਗਏ ਮਨਪ੍ਰੀਤ ਇਆਲੀ ਤੇ। ਫਿਰ ਵੀ ਹਲਕਾ ਦਾਖਾ ਦੇ ਵਿੱਚ ਪੰਥਕ ਲੋਕਾਂ ਨੇ ਸੁਖਬੀਰ ਸਿੰਘ ਬਾਦਲ ਦੀ ਸ਼ੋਸ਼ੇਬਾਜ਼ੀ ਨਹੀਂ ਸੁਣੀ, ਗੌਰ ਨਹੀਂ ਕੀਤਾ। 25 ਦੇ ਵਿੱਚੋਂ 17 ਉਮੀਦਵਾਰ ਮਨਪ੍ਰੀਤ ਇਆਲੀ ਦੇ ਜਿੱਤੇ। ਗਨੀਵ ਕੌਰ ਮਜੀਠੀਆ ਦੇ ਹਲਕੇ ਦੇ ਵਿੱਚ ਹੂੰਝਾ ਫੇਰ ਦਿੱਤਾ ਗਿਆ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਵੱਲੋਂ। ਹਾਲਾਂਕਿ ਗਨੀਵ ਕੌਰ ਮਜੀਠੀਆ ਨੇ ਕਿਹਾ ਕਿ ਭਾਈ ਇਹ ਲੋਕਤੰਤਰ ਨਹੀਂ ਜਿੱਤਿਆ, ਸੰਵਿਧਾਨ ਨਹੀਂ ਜਿੱਤਿਆ, ਇਹ ਪੁਲਿਸ ਜਿੱਤੀ ਹੈ। ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅੱਡੀ ਚੋਟੀ ਦਾ ਜ਼ੋਰ ਲਗਾਇਆ, ਲੇਕਿਨ ਜਿੰਨਾ ਕੁ ਰਿਜ਼ਲਟ ਮਿਲਣਾ ਸੀ, ਰਿਜ਼ਲਟ ਮਿਲਣਾ ਚਾਹੀਦਾ ਸੀ, ਓਨਾ ਰਿਜ਼ਲਟ ਮਿਲਿਆ ਨਹੀਂ। ਤੀਜੇ ਨੰਬਰ ਤੇ ਹੈ ਤੇ ਗੱਲ ਕੀਤੀ ਜਾ ਰਹੀ ਹੈ ਡਾਇਨਾਸੌਰ ਦੀ ਅਤੇ ਸ਼੍ਰੋਮਣੀ Akali Dal ਦੀ। ਸ਼੍ਰੋਮਣੀ Akali Dal ਦਾ 2024 ਦੇ ਵਿੱਚ ਕੀ ਹੋਇਆ? 13 ਦੇ ਵਿੱਚੋਂ ਸਿਰਫ ਇੱਕ ਸੀਟ ਜਿੱਤੀ ਗਈ। 13 ਦੇ ਵਿੱਚੋਂ ਨੌ ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ। ਇੱਕ ਬੜਾ ਵੱਡਾ ਸਬਕ ਲੈਣਾ ਚਾਹੀਦਾ ਹੈ। ਐਡਵੋਕੇਟ ਇਕਬਾਲ ਸਿੰਘ ਝੁੰਦਾ ਕਮੇਟੀ ਦੇ ਵੱਲੋਂ ਜਿਹੜੀ ਰਿਪੋਰਟ ਤਿਆਰ ਕੀਤੀ ਗਈ, ਰਿਪੋਰਟ ਦੇ ਵਿੱਚ ਸਾਫ਼-ਸਾਫ਼ ਲਿਖਿਆ ਗਿਆ ਕਿ ਲੋਕਾਂ ਨੇ ਸ਼੍ਰੋਮਣੀ Akali Dal ਤੋਂ ਮੂੰਹ ਨਹੀਂ ਮੋੜਿਆ।
ਪੰਥ ਨੇ ਸ਼੍ਰੋਮਣੀ Akali Dal ਨੂੰ ਪਿੱਠ ਨਹੀਂ ਵਿਖਾਈ, ਪੰਥ ਨੇ ਪਿੱਠ ਵਿਖਾਈ ਹੈ। ਪੰਥ ਨੇ ਆਪਣੀਆਂ ਮੁਹਾਰਾਂ ਪਿੱਛੇ ਖਿੱਚ ਲਈਆਂ ਨੇ ਬਾਦਲ ਐਂਡ ਕੰਪਨੀ ਤੋਂ, ਕਿਉਂਕਿ ਸ਼੍ਰੋਮਣੀ Akali Dal ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਹੈ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਮਰਹੂਮ ਪ੍ਰਕਾਸ਼ ਸਿੰਘ ਬਾਦਲ ਅਤੇ ਬੀਬਾ ਹਰਸਿਮਰਤ ਕੌਰ ਬਾਦਲ ਅਤੇ ਉਹਨਾਂ ਦੇ ਸਾਥੀਆਂ ਦਾ। ਸਾਰਾ ਤਾਮਝਾਮ ਝੋਕਿਆ ਗਿਆ, ਲੇਕਿਨ ਅਜਿਹੇ ਰਿਜ਼ਲਟ ਨਹੀਂ ਬਣੇ 24 ਦੇ ਵਿੱਚ, 22 ਦੇ ਵਿੱਚ, 17 ਦੇ ਵਿੱਚ। ਡੇਰਾ ਸੱਚਾ ਸੌਦਾ, ਸਾਧ ਨੂੰ ਮਾਫੀਨਾਮਾ, ਬਹਿਬਲ ਕਲਾਂ ਦਾ ਗੋਲੀ ਕਾਂਡ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੋਈ ਅੰਗਾਂ ਦੀ ਬੇਅਦਬੀ, ਕੀ ਉਹ ਕੌਮ ਨੂੰ ਇਨਸਾਫ ਮਿਲਿਆ? ਕੌਮ ਜਜ਼ਬੇ ਵਾਲੀ ਹੈ, ਕੌਮ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਫਲਸਫੇ ਨੂੰ ਜਾਣਦੀ ਹੈ। ਕੌਮ ਦਾ ਘਾਣ ਕੀਤਾ, ਇੱਥੇ ਸੁਮੇਧ ਸਿੰਘ ਸੈਣੀ ਵਰਗਿਆਂ ਨੂੰ ਸਰੋਪੇ ਪਾਏ ਗਏ, ਪਦਵੀਆਂ ਦਿੱਤੀਆਂ ਗਈਆਂ, ਪ੍ਰਮੋਸ਼ਨਾਂ ਕਰ ਦਿੱਤੀਆਂ ਗਈਆਂ, ਲੋਕ ਸਭਾ ਅਤੇ ਵਿਧਾਨ ਸਭਾ ਦੀਆਂ ਟਿਕਟਾਂ ਦੇ ਦਿੱਤੀਆਂ ਜਿਨ੍ਹਾਂ ਨੇ ਸਿੱਖਾਂ ਦੀ ਨਸਲਕੁਸ਼ੀ ਕੀਤੀ। ਫਿਰ ਪੰਥ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਨਾਲ ਕਿਉਂ ਖੜੇਗਾ? ਸੁਖਬੀਰ ਸਿੰਘ ਬਾਦਲ ਦੇ ਨਾਲ ਪੰਥ ਨਹੀਂ ਖੜੇਗਾ, ਸੁਖਬੀਰ ਸਿੰਘ ਬਾਦਲ ਦੇ ਨਾਲ ਆਪਣੇ ਸਾਥੀ ਖੜਨਗੇ। ਅਸੀਂ ਸਮਰਪਿਤ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ। ਅਸੀਂ ਗੱਲ ਕਰਦੇ ਹਾਂ ਪੰਥ ਦੀ, ਅਸੀਂ ਗੱਲ ਕਰਦੇ ਹਾਂ ਕੌਮ ਦੀ। ਇਹ ਗੱਲ ਮਨਪ੍ਰੀਤ ਇਆਲੀ ਨੇ ਵੀ ਕਹਿ ਦਿੱਤੀ ਹੈ, ਇਹ ਗੱਲ ਕਹਿ ਦਿੱਤੀ ਹੈ ਐਡਵੋਕੇਟ ਇਕਬਾਲ ਸਿੰਘ ਝੁੰਦਾ ਨੇ, ਇਹ ਹੁਣ ਗੱਲ ਕਹਿ ਦਿੱਤੀ ਹੈ ਬੀਬੀ ਜਗੀਰ ਕੌਰ ਨੇ। ਬੀਬੀ ਜਗੀਰ ਕੌਰ ਨੇ ਕਿਹਾ ਹੈ ਕਿ ਅਸੀਂ ਪੰਥ ਦੇ ਵਿੱਚੋਂ ਜਨਮੇ ਹਾਂ, ਜੇਕਰ ਅੱਜ ਸਾਡੇ ਕੋਲ ਹੈ because of Panth, because of Shri Akal Takht Sahib. ਅਸੀਂ ਪੰਥ ਤੋਂ ਬਿਨਾਂ ਇੱਕ ਕਦਮ ਵੀ ਨਹੀਂ ਅੱਗੇ ਚੁੱਕਾਂਗੇ, ਨਾ ਸੱਜੇ ਨਾ ਖੱਬੇ, ਤੇ ਨਾ ਅਸੀਂ ਪਿਛਾਂਹ ਮੁੜਾਂਗੇ ਤੇ ਨਾ ਹੀ ਭੱਜਾਂਗੇ ਅੱਗੇ। ਅਸੀਂ ਪੰਥ ਦੇ ਨਾਲ ਕਦਮ ਦੇ ਨਾਲ ਕਦਮ ਮਿਲਾ ਕੇ, ਮੋਢੇ ਨਾਲ ਮੋਢਾ ਜੋੜ ਕੇ ਪੰਥ ਦੀ ਬਿਹਤਰੀ ਲਈ ਕੰਮ ਕਰਾਂਗੇ, ਸਰਕਾਰ ਬਣੇ ਤੇ ਭਾਵੇਂ ਨਾ ਬਣੇ। ਸ਼੍ਰੋਮਣੀ Akali Dal ਦੇ ਪ੍ਰਧਾਨ, ਸ਼੍ਰੋਮਣੀ Akali Dal ਦੇ ਸਾਥੀਆਂ ਵੱਲੋਂ ਵੱਡੇ ਸ਼ੋਸ਼ੇ ਛੱਡੇ ਜਾ ਰਹੇ ਨੇ ਕਿ ਬੀਬੀ ਜਗੀਰ ਕੌਰ ਵਾਪਸ ਆ ਰਹੀ ਹੈ, ਮਨਪ੍ਰੀਤ ਵਾਪਸ ਆ ਰਿਹਾ ਹੈ, ਇਕਬਾਲ ਸਿੰਘ ਝੁੰਦਾ ਵਾਪਸ ਆ ਰਹੇ ਨੇ, ਸੁਰਜੀਤ ਸਿੰਘ ਰੱਖੜਾ ਦੇ ਨਾਲ ਬਲਵਿੰਦਰ ਸਿੰਘ ਭੂੰਦੜ ਦੀ ਮੁਲਾਕਾਤ ਹੋ ਗਈ ਹੈ। ਯਾਨੀ ਕਿ ਸਾਰੇ ਆਗੂਆਂ ਨੂੰ ਗਾਹੇ ਬਗਾਹੇ ਕੀਤਾ ਜਾ ਰਿਹਾ ਹੈ। ਲੇਕਿਨ ਇਹਨਾਂ ਸਾਰੀਆਂ ਚੀਜ਼ਾਂ ਨੂੰ ਸ਼੍ਰੋਮਣੀ Akali Dal ਨੇ ਨਜ਼ਰ ਅੰਦਾਜ਼ ਕਰ ਦਿੱਤਾ ਹੈ। ਉਹਨਾਂ ਕਿਹਾ ਨਹੀਂ, ਅਸੀਂ ਨਾ ਅੱਜ ਆਉਂਦੇ, ਨਾ ਕੱਲ੍ਹ ਆਉਂਦੇ, ਨਾ ਪਰਸੋਂ ਆਉਂਦੇ, ਅਸੀਂ ਕੌਮ ਦੇ ਨਾਲ ਚੱਲਾਂਗੇ, ਅਸੀਂ ਪੰਥ ਦੇ ਨਾਲ ਚੱਲਾਂਗੇ। ਏਕਤਾ ਕਰੋ, ਹੰਕਾਰ ਛੱਡੋ ਅਤੇ ਨਿਮਾਣੇ ਸਿੱਖ ਬਣ ਕੇ ਤਲਬ ਹੋਵੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਫਸੀਲ ਦੇ ਸਾਹਮਣੇ। ਆਪਣੀਆਂ ਗਲਤੀਆਂ ਮੰਨੋ, ਜਿਹੜੇ ਤੁਸੀਂ ਬੱਜਰ ਗੁਨਾਹ, ਬੱਜਰ ਗਲਤੀਆਂ ਕੀਤੀਆਂ ਨੇ, ਜਿਹੜੀਆਂ ਤੁਸੀਂ ਆਪਣੀ ਝੋਲੀ ਵਿੱਚ ਪਵਾਈਆਂ ਤੇ ਬਾਅਦ ਵਿੱਚ ਮੁੱਕਰ ਗਏ। ਜੇਕਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤੁਸੀਂ ਭਗੌੜੇ ਹੋਏ, ਤੁਸੀਂ ਮੁਨੱਕਰ ਹੋਏ, ਇਸ ਦਾ ਖਮਿਆਜਾ ਤੁਹਾਨੂੰ ਵੱਡੇ ਪੱਧਰ ਦੇ ਵਿੱਚ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਭੁਗਤਣਾ ਪਵੇਗਾ। ਨਵੇਂ ਸ਼੍ਰੋਮਣੀ Akali Dal ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੇ ਆਪਣੇ ਸਾਥੀਆਂ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਮਿਲ ਕੇ ਕਾਨਫਰੰਸ ਕੀਤੀ ਅਤੇ ਕਾਨਫਰੰਸ ਉਹਨੇ ਸਿੱਧੇ ਸ਼ਬਦਾਂ ਵਿੱਚ ਕਿਹਾ ਕਿ ਸਾਨੂੰ ਸਿੰਬਲ ਮਿਲਣ ਵਾਲਾ ਹੈ, ਸਾਡੀ ਪਾਰਟੀ ਰਜਿਸਟਰਡ ਹੋਣ ਵਾਲੀ ਹੈ, ਤਿੰਨ ਨਾਮ ਅਸੀਂ ਦਿੱਤੇ ਹੋਏ ਨੇ। ਸਾਨੂੰ ਜਿਵੇਂ ਹੀ ਸਿੰਬਲ ਮਿਲਿਆ, ਜਿਵੇਂ ਹੀ ਸਾਡੀ ਪਾਰਟੀ ਰਜਿਸਟਰਡ ਹੋਈ, ਅਸੀਂ ਕੌਮ ਨੂੰ ਖੁੱਲ੍ਹਾ ਸੱਦਾ ਦਿਆਂਗੇ, ਕੌਮ ਨੂੰ, ਪੰਥ ਨੂੰ ਨਾਲ ਲੈ ਕੇ ਚੱਲਾਂਗੇ, ਉਹਨਾਂ ਦੀਆਂ ਉਮੀਦਾਂ ਤੇ ਉਹਨਾਂ ਦੇ ਆਸਾਂ ਉੱਤੇ ਖਰੇ ਉਤਰਾਂਗੇ। ਪੰਜਾਬੀਓ, ਹੁਣ ਇਸ ਗੱਲ ਦਾ ਇੰਤਜ਼ਾਰ ਰਹੇਗਾ। ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਵਿਚਾਰ ਅਤੇ ਸੁਝਾਅ ਜ਼ਰੂਰ ਲਿਖਣੇ ਨੇ ਕਿ ਭਾਈ ਕੌਮ ਜਿਹੜੀ ਹੈ, ਪੰਥ ਜਿਹੜਾ ਹੈ, ਸਿੱਖ ਅਤੇ ਸਿੱਖੀ ਕੀ ਨਵੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜਾਵੇਗੀ ਜਾਂ ਪੁਰਾਣੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਨਾਲ? ਕਿਉਂਕਿ ਮਸਲਾ ਹੈ ਸਿੱਖ ਪੰਥ ਦਾ, ਮਸਲਾ ਹੈ ਕੌਮ ਦਾ, ਮਸਲਾ ਹੈ ਕੌਮ ਦੇ ਹੱਕਾਂ ਦੀ ਗੱਲ ਕਰਨ ਦਾ, ਉਹਨਾਂ ਦੇ ਹੱਕਾਂ ਲਈ ਲੜਨਾ, ਖੜਨਾ ਅਤੇ ਮਰਨਾ ਅਤੇ ਕੌਮ ਦੀ ਆਵਾਜ਼ ਨੂੰ ਬੁਲੰਦ ਕਰਨਾ। ਕੀ ਸੁਖਬੀਰ ਸਿੰਘ ਬਾਦਲ ਆਵਾਜ਼ ਨੂੰ ਬੁਲੰਦ ਕੀਤਾ, ਜਿਸ ਤਰ੍ਹਾਂ ਕਿਹਾ ਸੀ ਕਿ ਜਿਸ ਤਰ੍ਹਾਂ ਮਨਪ੍ਰੀਤ ਇਯਾਲੀ ਨੇ ਕਿਹਾ ਸੀ ਕਿ ਸਾਨੂੰ ਆਪਣੇ ਹਿੱਤਾਂ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕਰਨੀ ਚਾਹੀਦੀ ਹੈ। ਸ਼੍ਰੋਮਣੀ ਅਕਾਲੀ ਦਲ ਲੋਕ ਪੰਥ ਦਾ ਹੈ, ਕੌਮ ਦਾ ਹੈ, ਪੰਜਾਬ ਦੇ ਹਰ ਵਰਗ ਭਾਈਚਾਰੇ ਦਾ ਹੈ, ਤੇ ਫਿਰ ਅਸੀਂ ਉਹਨਾਂ ਦੀ ਆਵਾਜ਼ ਸੁਣੀਏ, ਨਾ ਕਿ ਅਸੀਂ ਆਪਣੀ ਆਵਾਜ਼ ਲੋਕਾਂ ਨੂੰ ਸੁਣਾਈਏ। ਜੇਕਰ ਅਸੀਂ ਲੋਕਾਂ ਦੀ ਆਵਾਜ਼ ਦੇ ਅਨੁਸਾਰ ਕੰਮ ਕਰਾਂਗੇ ਤਾਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਸਰਕਾਰ ਬਣ ਸਕਦੀ ਹੈ, ਨਹੀਂ ਤਾਂ ਪੰਥ ਕਿਹਦੇ ਨਾਲ ਜਾਵੇਗਾ, ਕਿਸ ਦੇ ਨਾਲ ਖੜੇਗਾ? ਜਿਹੜੀਆਂ ਗਲਤੀਆਂ, ਜਿਹੜੇ ਬੱਜਰ ਗੁਨਾਹ ਹੋਏ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਕੋਲੋਂ, ਮੰਨ ਕੇ ਵੀ ਮੁੱਕਰ ਗਏ, ਮੁਨੱਕਰ ਹੋਏ, ਕੀ ਉਹ ਕੌਮ ਉਸ ਨੂੰ ਭੁਲਾ ਦੇਵੇਗੀ? ਪੰਥ ਇਸ ਉੱਤੇ ਏਕਤਾ ਨਹੀਂ ਕਰੇਗੀ? ਇਹ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਪਤਾ ਲੱਗੇਗਾ। ਵੈਸੇ ਚਾਹੇ ਬੀਬੀ ਜਗੀਰ ਕੌਰ ਹੈ, ਮਨਪ੍ਰੀਤ ਇਯਾਲੀ ਨੇ, ਐਡਵੋਕੇਟ ਇਕਬਾਲ ਸਿੰਘ ਝੁੰਦਾ ਨੇ, ਪਰਮਿੰਦਰ ਸਿੰਘ ਢੀਂਡਸਾ ਨੇ, ਉਹ ਕਹਿ ਰਹੇ ਨੇ ਕਿ ਕੌਮ ਤੋਂ ਬਿਨਾਂ ਅਸੀਂ ਇੱਕ ਕਦਮ ਅੱਗੇ ਨਹੀਂ ਪੁੱਟਣਾ, ਜਿਵੇਂ ਕੌਮ ਕਹੇਗੀ ਅਸੀਂ ਉਸੇ ਤਰ੍ਹਾਂ ਕੰਮ ਕਰਾਂਗੇ। ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਵੱਲੋਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਕੌਮ ਨੂੰ ਨਾਲ ਲੈ ਕੇ, ਕੌਮ ਦੀ ਏਕਤਾ ਕਰਾ ਕੇ ਇਹ ਵੱਡੇ ਪੱਧਰ ਤੇ ਲੜੀਆਂ ਜਾਣਗੀਆਂ। ਧੰਨਵਾਦ।